ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਜੀ, ਝਾੜੀਆਂ ਤੋਂ ਲੜਦੇ ਲੜਦੇ ਸੰਨ ਪਸ਼ੂਆਂ ਦੇ ਵਿੱਚ ਆ ਕੇ ਵੱਜੇ। ਚੱਕ ਕੇ ਹਸਪੀਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ JN ਸੋਰੀ ਹਸਪੀਟਲ 'ਚ ਲੈ ਗਏ ਜੀ। ਉਹਦਾ ਟ੍ਰੀਟਮੈਂਟ ਹੋਇਆ, ਫਿਰ ਉਹਨਾਂ ਨੇ ਪੀਜੀਆਈ ਚ ਰੈਫਰ ਕੀਤਾ।
ਅੱਜ ਗੱਲ ਕਰਦੇ ਹਾਂ ਰਾਜਵੀਰ ਜਵੰਦੇ ਦੇ ਹਾਦਸੇ ਨਾਲ ਜੁੜੇ ਵੱਡੇ ਖੁਲਾਸੇ ਦੀ। ਜਿਸ ਰੇਹੜੀ ਵਾਲੇ ਨੇ ਆਪਣੀਆਂ ਅੱਖਾਂ ਨਾਲ ਪੂਰਾ ਮੰਜ਼ਰ ਦੇਖਿਆ ਸੀ, ਉਸਨੇ ਜੋ ਦੱਸਿਆ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਤਾਂ ਦੋਸਤੋ, ਅੱਜ ਪੰਜਾਬ ਦਾ ਮਸ਼ਹੂਰ ਪ੍ਰਸਿੱਧ ਗਾਇਕ Rajvir Jawanda ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ। ਉਹ ਆਪਣੇ ਪਰਿਵਾਰ ਨੂੰ ਇਕੱਲਿਆਂ ਛੱਡ ਕੇ, ਬੇਸਹਾਰਾ ਛੱਡ ਕੇ ਇਸ ਦੁਨੀਆ ਤੋਂ ਤੁਰ ਗਿਆ। ਪਰ ਹੁਣ ਉਸ ਦੀ ਮੌਤ ਦੇ ਮਾਮਲੇ ਨੇ ਇੱਕ ਨਵਾਂ ਮੋੜ ਲੈ ਲਿਆ ਹੈ। ਸੋਸ਼ਲ ਮੀਡੀਆ ਤੇ ਵੱਖ-ਵੱਖ ਕਹਾਣੀਆਂ ਅਤੇ ਅਫਵਾਹਾਂ ਵਾਇਰਲ ਹੋ ਰਹੀਆਂ ਹਨ। ਕੋਈ ਕਹਿ ਰਿਹਾ ਹੈ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਬਲੈਰੋ ਗੱਡੀ ਨਾਲ ਹੋਇਆ, ਜਦਕਿ ਪੁਲਿਸ ਨੇ ਸਪਸ਼ਟ ਕੀਤਾ ਹੈ ਕਿ ਹਾਦਸਾ ਕਿਸੇ ਗੱਡੀ ਨਾਲ ਨਹੀਂ ਬਲਕਿ ਸਾਹਨਾਂ ਦੇ ਨਾਲ ਟੱਕਰ ਕਾਰਨ ਹੋਇਆ ਹੈ। Rajvir Jawanda ਉਹ ਨਾਂ ਜਿਸ ਨੇ ਪੰਜਾਬੀ ਸੰਗੀਤ ਨੂੰ ਦਿਲੋਂ ਮਹਿਸੂਸ ਕਰਵਾਇਆ। ਉਸ ਦੇ ਗਾਣਿਆਂ ਵਿੱਚ ਧੀਆਂ ਦਾ ਦਰਦ ਸੀ, ਮਾਂ ਦਾ ਪਿਆਰ ਸੀ ਤੇ ਉਹ ਵਿਛੋੜੇ ਦੀ ਪੀੜ ਸੀ ਜੋ ਇੱਕ ਪੁੱਤ ਨੂੰ ਆਪਣੀ ਮਾਂ ਤੋਂ ਦੂਰ ਕਰਦੀ ਹੈ। ਮਿੱਟੀ ਨਾ ਫਰੋਲ ਜੋਗੀਆ, ਉਸ ਦਾ ਇਹ ਗੀਤ ਹੁਣ ਸੱਚਾਈ ਬਣ ਗਿਆ ਹੈ। ਉਸ ਦੇ ਇਹ ਬੋਲ ਜੋ ਉਸ ਨੇ ਕਦੇ ਗਾਏ ਸਨ, ਅੱਜ ਲੋਕਾਂ ਦੇ ਦਿਲਾਂ ਨੂੰ ਚੀਰ ਰਹੇ ਹਨ। ਰਾਜਵੀਰ ਦਾ ਗੀਤ ਧੀਆਂ ਤੇ ਮਿੱਟੀ ਨਾ ਫਰੋਲ ਜੋਗੀਆ ਸੋਸ਼ਲ ਮੀਡੀਆ ਤੇ ਵਾਇਰਲ ਹਨ। ਹਰ ਕੋਈ ਉਹਨਾਂ ਨੂੰ ਆਪਣੇ ਜਜ਼ਬਾਤਾਂ ਦੇ ਨਾਲ ਜੋੜ ਰਿਹਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਰਾਜਵੀਰ ਨੇ ਕੁਝ ਦਿਨ ਪਹਿਲਾਂ ਹੀ ਆਪਣੀ ਨਵੀਂ ਬਾਈਕ ਖਰੀਦੀ ਸੀ। ਇਹ ਬਾਈਕ ਮਾਡਰਨ ਤਕਨੀਕ ਨਾਲ ਭਰਪੂਰ ਸੀ, ਜਿਸ ਵਿੱਚ ਅਡਾਸ ਸੇਫਟੀ ਸਿਸਟਮ ਲੱਗਾ ਸੀ। ਜਿਵੇਂ ਹੀ ਕੋਈ ਟੱਕਰ ਹੋਵੇਗੀ, ਇਹ ਆਪਣੇ ਆਪ ਬ੍ਰੇਕ ਲੱਗ ਜਾਂਦੇ ਨੇ ਇਸ ਬਾਈਕ ਦੇ ਨਾਲ। ਹੀ ਉਸਨੇ ਮਹਿੰਗਾ ਸੇਫਟੀ ਸੂਟ ਤੇ ਜੁੱਤੇ ਵੀ ਪਹਿਨੇ ਹੋਏ ਸਨ। ਪਰ ਕਿਸਮਤ ਦਾ ਖੇਡ ਦੇਖੋ, ਜਦੋਂ ਉੱਪਰੋਂ ਬੁਲਾਵਾ ਆਵੇ ਤਾਂ ਕੋਈ ਸੁਰੱਖਿਆ ਕੰਮ ਨਹੀਂ ਆਉਂਦੀ। ਰਾਜਵੀਰ ਦੀ ਇਹ ਘਟਨਾ ਇਸ ਗੱਲ ਦਾ ਸਬੂਤ ਹੈ ਕਿ ਜ਼ਿੰਦਗੀ ਤੇ ਮੌਤ ਦਾ ਫੈਸਲਾ ਕਦੇ ਕਿਸੇ ਦੇ ਹੱਥ ਨਹੀਂ ਹੁੰਦੇ। ਹਾਦਸੇ ਦੌਰਾਨ ਲੱਖਾਂ ਦੀ ਬਾਈਕ ਤੇ ਹਜ਼ਾਰਾਂ ਦੇ ਸੇਫਟੀ ਸਮਾਨ ਕਿਸੇ ਕੰਮ ਨਾ ਆਏ। ਇੱਥੋਂ ਤੱਕ ਕਿ ਉਸ ਦਾ ਹੈਲਮਟ ਵੀ ਚਕਨਾਚੂਰ ਹੋ ਗਿਆ। ਕਈ ਲੋਕਾਂ ਦਾ ਕਹਿਣਾ ਹੈ ਕਿ ਇਹ ਸਿਰਫ ਇੱਕ ਸਧਾਰਨ ਐਕਸੀਡੈਂਟ ਨਹੀਂ ਸੀ, ਸਗੋਂ ਕਿਸੇ ਸੋਚੀ ਸਮਝੀ ਯੋਜਨਾ ਦਾ ਹਿੱਸਾ ਸੀ। ਉਹ ਕਹਿੰਦੇ ਨੇ ਕਿ ਜਿਹੜਾ ਢੰਗ ਨਾਲ ਹੈਲਮਟ ਟੁੱਟਿਆ, ਉਹ ਸਿਰਫ ਸਾਹਨਾਂ ਵਿੱਚ ਵੱਜਣ ਨਾਲ ਅਜਿਹਾ ਨਹੀਂ ਹੋ ਸਕਦਾ। ਉਹਨਾਂ ਦਾ ਮੰਨਣਾ ਹੈ ਕਿ ਬਾਈਕ ਸਿੱਧੀ ਇੱਕ ਬਲੈਰੋ ਨਾਲ ਵੱਜੀ ਸੀ। ਇਸ ਦੇ ਵਿਚਕਾਰ ਇੱਕ ਰੇਹੜੀ ਵਾਲਾ ਸਾਹਮਣੇ ਆਇਆ, ਜਿਸ ਨੇ ਆਪਣੀਆਂ ਅੱਖਾਂ ਨਾਲ ਸਭ ਕੁਝ ਦੇਖਿਆ। ਉਸ ਦੇ ਬਿਆਨ ਅਨੁਸਾਰ ਉਹ ਆਪਣੇ ਸਕੂਟਰ ਤੇ ਜਾ ਰਿਹਾ ਸੀ, ਜਦੋਂ ਦੋ ਸਾਹਨ ਆਪਸ ਵਿੱਚ ਭਿੜੇ ਸੜਕ ਤੇ ਆ ਗਏ। ਰਾਜਵੀਰ ਦਾ ਬਾਈਕ ਉਹਨਾਂ ਸਾਹਨਾਂ ਦੇ ਵਿੱਚ ਵੱਜਿਆ ਅਤੇ ਆਪਣਾ ਬੈਲੈਂਸ ਖੋ ਬੈਠਿਆ। ਸਿਰ ਸਿੱਧਾ ਧਰਤੀ ਨਾਲ ਵੱਜਿਆ ਤੇ ਉਹ ਬੇਹੋਸ਼ ਹੋ ਗਿਆ। ਤੁਰੰਤ ਹੀ ਨੇੜੇ ਖੜੇ ਆਟੋ ਵਾਲੇ ਨੇ ਮਨੁੱਖਤਾ ਨਿਭਾਉਂਦੇ ਹੋਏ ਉਸ ਨੂੰ ਚੁੱਕਿਆ ਤੇ ਸਭ ਤੋਂ ਨੇੜਲੇ ਹਸਪਤਾਲ ਪਹੁੰਚਾਇਆ। ਉੱਥੇ ਪਹਿਲੀ ਸਹਾਇਤਾ ਦੇ ਕੇ ਡਾਕਟਰਾਂ ਨੇ ਰਾਜਵੀਰ ਨੂੰ ਚੰਡੀਗੜ੍ਹ ਲਈ ਰੈਫਰ ਕਰ ਦਿੱਤਾ। ਪਰ ਖਬਰਾਂ ਕੁਝ ਹੋਰ ਕਹਾਣੀਆਂ ਦੱਸਦੀਆਂ ਨੇ। ਮੀਡੀਆ ਰਿਪੋਰਟਾਂ ਮੁਤਾਬਕ ਰਾਜਵੀਰ ਨੂੰ ਪਹਿਲਾਂ ਕਿਸੇ ਪ੍ਰਾਈਵੇਟ ਗੱਡੀ ਵਿੱਚ ਪਾਇਆ ਗਿਆ ਸੀ, ਫਿਰ ਹਿਮਾਚਲ ਦੇ ਹਸਪਤਾਲ 'ਚ ਲਿਆਂਦਾ ਗਿਆ।
ਉਸ ਦੇ ਡਾਕਟਰਾਂ ਨੇ ਐਡਮਿਟ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਐਂਬੂਲੈਂਸ ਨਾ ਦਿੱਤੀ, ਨਾ ਕੋਈ ਠੀਕ ਹੀ ਟਰੀਟਮੈਂਟ ਦਿੱਤਾ। ਇਹਨਾਂ ਸਭ ਉਲਝਣਾਂ ਦੇ ਵਿਚਕਾਰ 2 ਘੰਟਿਆਂ ਤੋਂ ਵੱਧ ਸਮਾਂ ਲੰਘ ਗਿਆ ਤੇ ਫਿਰ ਰਾਜਵੀਰ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਪਹੁੰਚਾਇਆ ਗਿਆ। ਉੱਥੇ ਉਹ ਕਲੀਨਿਕਲੀ ਕੋਮਾ ਵਿੱਚ ਚਲਾ ਗਿਆ, ਸਿਰਫ ਸਾਹ ਹੀ ਚੱਲ ਰਹੇ ਸਨ। ਡਾਕਟਰਾਂ ਨੇ ਕਿਹਾ ਕਿ 48 ਘੰਟੇ ਸਭ ਤੋਂ ਜ਼ਿਆਦਾ ਨਾਜ਼ੁਕ ਹਨ, ਜੇ ਉਹ ਇਹ ਸਮਾਂ ਕੱਟ ਲੈਂਦਾ ਹੈ ਤਾਂ ਸ਼ਾਇਦ ਬਚ ਸਕਦਾ ਸੀ। ਪਰ ਇੱਕ ਡਾਕਟਰ ਦੀ ਇੰਟਰਵਿਊ 'ਚ ਇਹ ਵੀ ਆਇਆ ਕਿ ਜਦੋਂ ਦਿਮਾਗ ਪੂਰੀ ਤਰ੍ਹਾਂ ਡੈਮੇਜ ਹੋ ਜਾਵੇ ਤਾਂ ਮਰੀਜ਼ ਨੂੰ ਮਰਿਆ ਹੋਇਆ ਮੰਨਿਆ ਜਾਂਦਾ ਹੈ, ਕਿਉਂਕਿ ਦਿਮਾਗ ਹੀ ਸਰੀਰ ਦਾ ਕੰਟਰੋਲ ਸੈਂਟਰ ਹੁੰਦਾ ਹੈ। ਸੋਚਣ, ਸਮਝਣ ਤੇ ਗੱਲ ਕਰਨ ਦੀ ਸਮਰੱਥਾ ਜਦ ਖਤਮ ਹੋ ਜਾਵੇ ਤਾਂ ਸਿਰਫ ਸਾਹਾਂ ਦਾ ਕੋਈ ਮਤਲਬ ਨਹੀਂ ਹੁੰਦਾ। ਇਹ ਵੀ ਖਬਰ ਸਾਹਮਣੇ ਆਈ ਕਿ ਹਸਪਤਾਲ ਨੇ ਪਰਿਵਾਰ ਤੋਂ 35 ਲੱਖ ਰੁਪਏ ਲਏ ਤੇ 11 ਦਿਨਾਂ ਤੱਕ ਰਾਜਵੀਰ ਨੂੰ ਵੈਂਟੀਲੇਟਰ ਤੇ ਰੱਖਿਆ, ਬਿਨਾਂ ਕਿਸੇ ਹਾਲਤ ਵਿੱਚ ਸੁਧਾਰ ਆਉਣ ਦੇ। ਪਰਿਵਾਰ ਦੇ ਪਹਿਲਾਂ ਹੀ ਦੁੱਖਾਂ ਦਾ ਪਹਾੜ ਟੁੱਟਿਆ ਸੀ ਤੇ ਉੱਪਰੋਂ ਇਹ ਵੱਡਾ ਧੋਖਾ ਵੀ ਮਿਲਿਆ। ਇਹ ਦੋਹਰਾ ਸਦਮਾ ਸੀ, ਇੱਕ ਪ੍ਰਾਣਾਂ ਦਾ ਵਿਛੋੜਾ ਤੇ ਦੂਜਾ ਮਨੁੱਖਤਾ ਤੇ ਧੱਕਾ। ਇਹ ਸਾਰੀਆਂ ਗੱਲਾਂ ਸਿਰਫ ਅਸੀਂ ਕਹਿ ਨਹੀਂ ਰਹੇ, ਸਗੋਂ ਇਹ ਵੱਡੇ ਚੈਨਲਾਂ ਜਿਵੇਂ ਡੇਲੀ ਪੋਸਟ ਤੇ PTC news ਨੇ ਇੰਟਰਵਿਊਆਂ ਪ੍ਰਸਾਰਿਤ ਕੀਤੀਆਂ ਹਨ, ਜਿੱਥੇ ਡਾਕਟਰਾਂ ਦੇ ਬਿਆਨਾਂ ਤੇ ਸਵਾਲ ਦੋਵੇਂ ਸਾਹਮਣੇ ਆਏ। ਰੇਹੜੀ ਵਾਲੇ ਨੇ ਖੁੱਲ੍ਹ ਕੇ ਕਿਹਾ ਕਿ ਉਸ ਨੇ ਆਪਣੇ ਸਾਹਮਣੇ ਰਾਜਵੀਰ ਦਾ ਹਾਦਸਾ ਦੇਖਿਆ ਤੇ ਉਸ ਨੂੰ ਆਟੋ 'ਚ ਪਾਇਆ ਸੀ, ਨਾ ਕਿ ਕਿਸੇ ਗੱਡੀ ਦੇ ਵਿੱਚ। ਉਸ ਦਾ ਕਹਿਣਾ ਹੈ ਕਿ ਪਹਿਲਾਂ ਇਲਾਜ ਠੀਕ ਹੋਇਆ ਸੀ, ਪਰ ਫਿਰ ਗਲਤ ਥਾਵਾਂ ਤੇ ਲਿਜਾਣ ਕਰਕੇ ਹਾਲਤ ਹੋਰ ਵੀ ਵਿਗੜਦੀ ਗਈ। ਹੁਣ ਇਹ ਸਾਰੀ ਗੱਲ ਕਿੰਨੀ ਕੁ ਸੱਚ ਹੈ, ਇਹ ਤਾਂ ਜਾਂਚਾਂ ਤੋਂ ਬਾਅਦ ਹੀ ਪਤਾ ਲੱਗੇਗਾ, ਪਰ ਇੱਕ ਗੱਲ ਪੱਕੀ ਹੈ ਕਿ Rajvir Jawanda ਸਿਰਫ ਇੱਕ ਗਾਇਕ ਨਹੀਂ ਸੀ, ਇੱਕ ਜਜ਼ਬਾਤ ਸੀ ਜੋ ਹਰ ਦਿਲ ਵਿੱਚ ਵਸਦਾ ਹੈ। ਦੋਸਤੋ, ਤੁਹਾਡੇ ਕੀ ਵਿਚਾਰ ਹਨ ਇਸ ਪੂਰੀ ਘਟਨਾ ਦੇ ਬਾਰੇ? ਤੁਸੀਂ ਕੀ ਮੰਨਦੇ ਹੋ, ਇਹ ਸਿਰਫ ਇੱਕ ਹਾਦਸਾ ਸੀ ਜਾਂ ਇਸ ਦੇ ਪਿੱਛੇ ਕੋਈ ਗਹਿਰੀ ਸਾਜ਼ਿਸ਼ ਚਲਾਈ ਗਈ ਸੀ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਜੀ, ਝਾੜੀਆਂ ਤੋਂ ਲੜਦੇ ਲੜਦੇ ਸੰਡ ਪਸ਼ੂਆਂ ਦੇ ਵਿੱਚ ਆ ਕੇ ਵੱਜੇ। ਚੱਕ ਕੇ ਹਸਪੀਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ JN ਸੋਰੀ ਹਸਪੀਟਲ 'ਚ ਲੈ ਗਏ ਜੀ। ਉਹਦਾ ਸਟੇਟਮੈਂਟ ਹੋਇਆ, ਫਿਰ ਉਹਨਾਂ ਨੇ ਪੀਜੀਆਈ ਕਰਕੇ ਰੈਫਰ ਕੀਤਾ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।